ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਹੋ ਸਾਰੇ? ਤੇ ਅੱਜ ਨਾ ਅਸੀਂ ਬਣਾਉਣ ਜਾ ਰਹੇ ਹਾਂ ਭਾਂਡਾ, ਜਿਹਨੂੰ ਬੋਲਦੇ ਆ, ਮਤਲਬ ਕਿ ਸਿਆਲ ਦੇ ਵਿੱਚ ਬਣਾਈਦਾ ਨਾ ਇਹ ਚੀਜ਼ ਖਾਣ ਵਾਸਤੇ, ਤੇ ਉਹ ਬਣਾਉਣ ਲੱਗੇ ਆ ਨਾ। ਸਿਆਲ ਚੜ ਗਿਆ ਸੀ, ਤੁਹਾਨੂੰ ਪਤਾ ਹੀ ਹੈ ਵੀ ਕੁਛ ਨਾ ਕੁਛ ਚਾਹ ਨਾਲ ਖਾਣ ਨੂੰ ਜੀ ਕਰਦਾ ਰਹਿੰਦਾ ਏ। ਬੱਚੇ ਵੀ ਆਂਦੇ ਆ ਵੀ ਕੁਛ ਨਾ ਕੁਛ ਮਿਲੇ ਤੇ ਖਾਣ ਵਾਸਤੇ, ਤੇ ਇਸ ਕਰਕੇ ਅਸੀਂ ਲੱਗੇ ਆ ਸਮਾਨ ਜੋ ਵੀ ਪਾ ਪੂ ਕੇ ਬਣਾਈਦਾ ਵਾ, ਤੇ ਅਸੀਂ ਆਖਿਆ ਵੀ ਚਲੋ ਤੁਹਾਡੇ ਨਾਲ ਸਾਰੀ ਗੱਲ ਸ਼ੇਅਰ ਕਰਨੇ ਆ। ਵੈਸੇ ਵੀ ਵਧੀਆ ਲੱਗਦਾ ਹੈ ਜਦੋਂ ਸਾਨੂੰ ਕੁਛ ਨਹੀਂ ਪਤਾ ਲੱਗਦਾ ਤੇ ਤੁਸੀਂ ਦੱਸਦੇ ਆ। ਜਿਸ ਤਰ੍ਹਾਂ ਪਿਛਲੇ ਵਲੌਗ ਵਿੱਚ ਦੱਸਿਆ ਸੀ, ਸਾਗ ਵਾਲਾ ਹੀ ਵਲੌਗ ਬਣਾਇਆ ਸੀ ਨਾ, ਉਹਦੇ ਵਿੱਚ ਬਹੁਤ ਜਾਣਕਾਰੀ ਮਿਲੀ ਆ ਵੀ ਜਿਸ ਤਰ੍ਹਾਂ ਆਟਾ ਕਣਕ ਦਾ ਨਹੀਂ ਪਾਈਦਾ, ਮੱਕੀ ਦਾ ਪਾਈਦਾ ਵਾ। ਵੈਸੇ ਤੇ ਅਸੀਂ ਸ਼ੁਰੂ ਤੋਂ ਇਹੋ ਕੁਛ ਹੀ ਸਿੱਖਦੇ ਆਏ ਹਾਂ ਵੀ ਕਣਕ ਦਾ ਹੀ ਆਟਾ ਪਾਈਦਾ ਵਾ, ਵੀ ਪਹਿਲਾਂ ਵੀ ਇਹੋ ਪਾਉਂਦੇ ਹੁੰਦੇ, ਬਾਕੀ ਤੇ ਮੈਂ ਵੀ ਇਹੋ ਪਾਉਂਦੀ ਹੁੰਦੀ ਆ, ਪਰ ਨਵੀਂ ਜਾਣਕਾਰੀ ਮਿਲੀ ਹੈ ਨਾ ਤੇ ਬਹੁਤ ਵਧੀਆ ਲੱਗਾ ਏ ਵੀ ਚਲੋ ਸਾਡੇ ਭੈਣ ਭਰਾ ਸਾਨੂੰ ਦੱਸਦੇ ਆ।
ਨਹੀਂ, ਇੱਕ ਜਾਣਕਾਰੀ ਸਾਨੂੰ ਇਹ ਦਿਓ ਵੀ ਇਹਨੂੰ ਭਾਂਡਾ ਵੀ ਕਹਿੰਦੇ ਆ, ਤੈਨੂੰ ਪਤਾ Jeetan?
ਹਾਂ। ਸ਼ਾਇਦ ਭਾਂਡੇ 'ਚ ਬਣਦਾ,
ਭਾਂਡੇ, ਸਾਰੀ ਚੀਜ਼ਾਂ ਭਾਂਡੇ 'ਚ ਬਣਦੀਆਂ ਨਾ।
ਭਾਂਡੇ 'ਚ ਬਣਦਾ ਤਾਂ ਇਹਨੂੰ ਭਾਂਡਾ।
ਪਤਾ ਨਹੀਂ ਭਾਂਡਾ ਕਿਉਂ ਕਹਿੰਦੇ, ਪਿਓਰ ਪੰਜਾਬੀ 'ਚ ਭਾਂਡਾ ਕਹਿੰਦੇ ਆ, ਹਿੰਦੀ 'ਚ ਹਿੰਦੀ 'ਚ ਪਤਾ ਨਹੀਂ ਬਰਤਨ ਨਾ ਕਹਿੰਦੇ ਹੁਣ।
ਹਾਂ ਹਾਂ, ਸਾਡੇ ਤੇ ਭਾਂਡਾ ਆਂਦੇ ਆ ਪੰਜਾਬੀ ਵਿੱਚ, ਪਤਾ ਨਹੀਂ। ਤੇ ਇਸ ਕਰਕੇ ਅਸੀਂ ਆਖਿਆ ਵੀ ਚਲੋ ਬਣਾਉਣ ਤੇ ਆਉਣ ਜੀ ਨਾਰਮਲੀ ਲੱਗੀ, ਮੈਂ ਕਿਹਾ ਚਲੋ ਸ਼ੇਅਰ ਕਰਦੇ ਆ ਤੇ ਹੋ ਸਕਦਾ ਵੀ ਹੋਰ ਜਾਣਕਾਰੀ ਸਾਨੂੰ ਮਿਲ ਜੇ ਇਹਦੇ ਬਾਰੇ ਵੀ ਕੁਛ ਹੋਰ ਕਿੱਦਾਂ ਬਣ ਸਕਦਾ ਹੈ। ਵੈਸੇ ਅਸੀਂ ਤੇ ਹਰ ਵਾਰੀ ਇਦਾਂ ਹੀ ਬਣਾਉਂਦੇ ਆ, ਤੇ ਚਲੋ ਅੱਜ ਦੱਸਦੇ ਆ ਤੁਹਾਨੂੰ ਵੀ ਵੀ ਕਿੱਦਾਂ ਹੀ ਬਣਾਉਂਦੇ ਹੁੰਦੇ ਆ, ਹਨਾ। ਤੁਸੀਂ ਮੇਰੀ ਹੈਲਪ ਕਰਿਓ।
ਮੈਂ ਸਮਾਨ ਹੀ ਫੜਾਉਣਾ, ਹੈਲਪ ਮੈਂ ਕਾਹਦੀ ਕਰਨੀ
ਅੱਗੇ ਬਹੁਤ ਹੈਲਪ ਕੀਤੀ ਇਹਨਾਂ ਨੇ ਕੱਲ ਦੀ ਵੀ ਆਹ ਸਾਰਾ ਸਮਾਨ ਆ, ਮਨ ਤਾਂ ਇੱਥੇ ਗਾਂਹ ਆ, ਆਹ ਸਾਰਾ ਸਮਾਨ ਜਿਹੜਾ ਵਾ ਆ ਵੀ ਇਹਨਾਂ ਨੇ ਆ ਕੀਤਾ ਵਾ, ਇਹਨੂੰ ਮੂਲੀ ਗੰਢਾ ਬੋਲਦੇ ਨਾ, ਉਹ ਕੀਤਾ ਏ, ਬਦਾਮ ਹੀ ਉਹ ਵੀ ਕੁੱਟੇ ਇਹਨਾਂ ਨੇ, ਤੇ ਆ ਮਗਜ ਹੁੰਦੇ ਆ, ਖਸਖਸ ਹੁੰਦੀ ਆ, ਸਾਰਾ ਇਹਨਾਂ ਨੇ ਕੁੱਟ ਕੱਟ ਕੇ ਤੇ ਲਾਗੋਂ ਮੇਰੇ ਸਮਾਨ ਤਿਆਰ ਕਰ ਦਿੱਤਾ ਏ।
ਆਸ।
ਇੰਨੀ ਹੈਲਪ ਬਹੁਤ ਜ਼ਿਆਦਾ ਕੀਤੀ ਮੇਰੀ। ਤੇ ਹੁਣ
ਤੇ ਖਾਣ ਨੂੰ ਮੈਨੂੰ ਸਾਰਿਆਂ ਤੋਂ ਘੱਟ ਮਿਲਣਾ ਵਾ ਤੇ ਮਿਹਨਤ ਮੇਰੇ ਕੋਲ ਸਾਰਿਆਂ ਨੂੰ ਵੱਧ ਕਰਾਈ ਗਈ ਆ।
ਨਹੀਂ ਨਹੀਂ, ਘੱਟ ਕੋ ਮਿਲਣਾ ਏ, ਖੁੱਲਾ ਭਾਂਡੇ 'ਚ ਪਾ ਕੇ ਰੱਖ ਦੇਣਾ ਵਾ, ਜਿਹੜਾ ਮਰਜ਼ੀ ਖਾਏ ਨਾ ਖਾਏ, ਇਹ ਤਾਂ ਆਪਣੀ ਆਪਣੀ ਮਰਜ਼ੀ ਹੁੰਦੀ ਹੈ ਨਾ।
ਕੀ ਪਤਾ ਤੇਰਾ।
ਤੇ ਹੁਣ ਅਸੀਂ ਘਿਓ ਪਾ ਕੇ ਤੇ ਸਮਾਨ ਤਿਆਰ ਕਰਾਂਗੇ। ਮੈਂ ਕੀਤਾ ਆਓ ਆਹ ਫੜਾ ਦੋ ਆਟਾ ਲਾਗੇ, ਇਹਦੇ ਵਿੱਚ ਪਾਈ ਜਾਣਾ ਵਾ।
ਹਾਂ, ਇਹ ਭਾਂਡਾ ਭੁੰਨਿਆ।
ਨਹੀਂ ਨਹੀਂ, ਆਹ ਵਾਲਾ ਆ ਨਾ, ਉਹ ਆ ਮੂੰਗੀ ਆ। ਅੱਗੇ ਨਾ ਅਸੀਂ ਬੱਚਿਆਂ ਦਾ ਬਣਾ ਲਿਆ ਵਾ ਭਾਂਡਾ, ਉਹ ਬਣਾਇਆ ਵਾ ਚਣਿਆਂ ਦਾ, ਤੇ ਬੱਚੇ ਫਿਰ ਜ਼ਿਆਦਾ ਕੁਛ ਨਹੀਂ ਖਾਂਦੇ ਆ। ਗੂੰਦਾਂ ਵਗੈਰਾ ਜਿਹੜੀਆਂ ਇਹ ਹੁੰਦੀਆਂ ਵਾ ਤਾਂ ਪਾਉਣੀਆਂ ਵਾ ਵੀ ਚਲੋ ਸਿਆਣਾ ਸਾਡੇ ਵਾਸਤੇ ਵੀ ਲੱਕ ਲੁੱਕ ਦਰਦ ਹੁੰਦੀ ਆ, ਜੋੜਾਂ ਜਾੜਾਂ ਵਾਸਤੇ ਸਹੀ ਰਹਿੰਦਾ ਵਾ। ਇੱਕ ਆਹ ਹੁੰਦਾ ਵਾ ਆਂਦੇ, ਇਹ ਵੀ ਸੁਣਿਆ ਸੀ ਵੀ ਇਹ ਕੀ ਸੀ ਮਖਾਣਾ, ਆਹ ਫੁੱਲ ਮਖਾਣੇ ਆਂਦੇ ਇਹਨਾਂ ਨੂੰ, ਤੇ ਇਹ ਵੀ ਚਲੋ ਜੋੜਾਂ ਜਾੜਾਂ ਵਾਸਤੇ ਸਹੀ ਹੁੰਦਾ ਵਾ, ਆਂਦੇ ਲੱਕ ਦਰਦ ਵਾਸਤੇ ਵੀ ਸਹੀ ਹੁੰਦਾ ਏ। ਤੇ ਮੈਂ ਕਿਹਾ ਚਲੋ ਇਹ ਵੀ ਪਾ ਲੈਨੇ ਨਾਲ। ਤੇ ਬੱਚਿਆਂ ਨੇ ਇਹ ਚੀਜ਼ਾਂ ਨਹੀਂ ਖਾਂਦੇ, ਬੱਚਿਆਂ ਨੂੰ ਸਿੰਪਲ ਜਿਹਾ ਬਣਾਤਾ ਵਾ ਵੀ ਚਲੋ ਬਦਾਮ ਪਾ ਤੇ ਮਗਜ਼ ਪਾ ਤੇ ਤੇ ਚਨਿਆਂ ਦਾ ਉਹਨਾਂ ਨੂੰ ਭਾਂਡਾ ਬਣਾਤਾ ਏ। ਬਾਕੀ ਅਸੀਂ ਆਪਣੇ ਲਈ ਆ ਲੱਗੇ ਆ ਬਣਾਉਣ, ਤੇ ਮੈਂ ਜ਼ਿਆਦਾ ਕੁਛ ਪਾਇਆ ਹੀ ਨਹੀਂ ਆ, ਮੂੰਗੀ ਲਈ ਆ ਚਨਿਆਂ ਦੀ ਜਗ੍ਹਾ ਤੇ ਮੈਂ ਮੂੰਗੀ ਲਈ ਆ। ਤੇ ਮੂੰਗੀ ਦੇ ਵਿੱਚ ਵੈਸੇ ਤੇ ਗੁੜ ਪਾਉਣਾ ਸੀ, ਪਰ ਆਹ ਚੀਨੀ ਹੈਗੀ ਸੀ ਪੀਸੀ, ਤੇ ਮੈਂ ਕਿਹਾ ਖਰਾਬ ਨਾ ਹੋ ਜੇ, ਚਲੋ ਹੁਣ ਇਹੋ ਪਾ ਲੈਨੇ ਆ।
ਉਦਾਂ ਕਹਿੰਦੇ ਵੀ ਜੇ ਗੁੜ ਪਾਈਏ ਸਵਾਦ ਬੜਾ ਬਣਦਾ ਵਾ।
ਹਾਂ, ਪਰ ਕਦੀ ਪਾਇਆ ਨਹੀਂ ਨਾ ਗੁੜ, ਸ਼ੁਰੂ ਤੋਂ ਨਹੀਂ ਕਦੀ ਪਾਇਆ, ਚੀਨੀ ਪਾਉਂਦੇ ਰਹੇ। ਤੇ ਮੈਂ ਕਿਹਾ ਹੋਰ ਨਾ ਹੋਏ ਵੀ ਇੰਨੀ ਮਿਹਨਤ ਵੀ ਕਰਾਂ ਤੇ ਮੁੜ ਕੇ ਉਹੋ ਜਿਹਾ ਮੈਨੂੰ ਟੇਸਟ ਨਾ ਲੱਗੇ, ਨਾਲ ਮੈਨੂੰ ਵੱਤਰ ਜਾਣੀ ਵੀ ਗੁੜ ਕਿੱਦਾਂ ਪਾਈਦਾ, ਕਿੰਨਾ ਪਾਈਦਾ, ਕਿੰਨਾ ਨਹੀਂ ਪਾਈਦਾ, ਤੇ ਤਾਂ ਕਰਕੇ ਮੈਂ ਰਿਸਕ ਨਹੀਂ ਲੈਣਾ ਚਾਹੁੰਦੀ।
ਹੂੰ
ਤੇ ਉਦਾਂ ਚੀਨੀ ਵੀ ਪੀਸੀ ਪਈ ਸੀ, ਤੇ ਇਹਦੇ ਵਿੱਚ ਚੀਨੀ ਧੂੜ ਲਈ ਆ।
ਇਹ ਹੀ ਜਿਹੜੀ ਹੁੰਦੀ ਆ ਮੂੰਗੀ ਨਾ, ਉਹ ਸਬੂਤੀ ਮੂੰਗੀ ਲੈ ਕੇ ਨਾ, ਸਾਬਤ ਮੂੰਗੀ, ਉਹਨੂੰ ਪਹਿਲਾਂ ਭੁੰਨ ਲਿਆ ਤੇ ਫਿਰ ਇਹਦੇ ਵਿੱਚ ਪਾਉਣ ਲੱਗੀ ਆ। ਉਦਾਂ ਆਟਾ ਵੀ ਮਿਲ ਜਾਂਦਾ ਪੀਸੀ ਮੂੰਗੀ ਦਾ, ਉਹਨੂੰ ਭੁੰਨੀ ਆ ਤੇ ਫਿਰ ਉਹ ਘਿਓ 'ਚ ਭੁੰਨਣੀ ਪੈਂਦੀ ਆ। ਇੱਕ ਤੇ ਉਹ ਥੱਲੇ ਲੱਗ ਜਾਂਦੀ ਆ ਤੇ ਇੱਕ ਫਿਰ ਉਹਦੇ 'ਚ ਘਿਓ ਜ਼ਿਆਦਾ ਲੱਗਦਾ ਏ, ਤੇ ਮੈਂ ਤਾਂ ਅੱਗੇ ਡਰਦੀ ਆ ਘਿਓ ਖਾਣ ਤੋਂ ਵੀ ਕਿਤੇ ਮੋਟੇ ਨਾ ਹੋ ਜਾਈਏ। ਇਸ ਕਰਕੇ ਮੈਂ ਘੱਟ ਤੋਂ ਘੱਟ ਘਿਓ ਵਰਤਣਾ ਚਾਹੁੰਦੀ ਆ ਵੀ ਘੱਟ ਤੋਂ ਘੱਟ ਘਿਓ ਲੱਗੇ ਤੇ ਚੰਗਾ ਵਾ, ਜ਼ਿਆਦਾ ਨਾ ਹੀ ਸੁੱਕ ਭਰੂਰਾ ਜਿਹਾ ਬਣਾਉਣਾ, ਸਿਰਫ ਆ ਗੂੰਦਾ ਗਾਂਦਾ ਖਾਣ ਵਾਸਤੇ। ਤੇ ਹੁਣ ਇਹਦੇ ਵਿੱਚ ਸਾਰਾ ਸਮਾਨ ਅਸੀਂ ਪਾਈ ਜਾਣਾ। ਆ ਘਿਓ ਗਰਮ ਕਰ ਲਿਆ ਵਾ ਤੇ ਇਹਦੇ ਵਿੱਚ ਆ ਬਦਾਮ ਆ, ਇਹਦੇ 'ਚ ਥੋੜਾ ਥੋੜਾ ਫਰਾਈ ਕਰਕੇ ਤੇ ਨਾਲੋਂ ਨਾਲ ਤੇ ਇਹਨਾਂ ਨੂੰ ਪਾਈ ਜਾਣਾ ਵਾ ਉਹਦੇ ਵਿੱਚ ਸਮਾਨ ਨੂੰ। ਵੈਸੇ ਜਦੋਂ ਮੈਂ ਪਹਿਲਾਂ ਪਹਿਲਾਂ ਤੇ ਖਾਧਾ ਹੀ ਨਹੀਂ ਇਹ ਭਾਂਡਾ, ਜਦੋਂ ਬੱਚੇ ਹੁੰਦੇ ਆ ਉਦੋਂ ਭਾਂਡਾ ਖਾਈਦਾ ਵਾ, ਉਦੋਂ ਆਪ ਇੰਨਾ ਸ਼ੌਕੀਨ ਹੋਈਦਾ ਵਾ ਵੀ ਆ ਗੂੰਦਾ ਗਾਂਦਾ ਵਾਲੇ ਭਾਂਡੇ ਪਸੰਦ ਨਹੀਂ ਆਉਂਦੇ। ਮੰਮੀ ਬਣਾ ਕੇ ਘੱਲਦੇ ਹੁੰਦੇ, ਇੱਥੇ ਵੀ ਬਣਾਉਂਦੇ ਹੁੰਦੇ ਬੀਬੀ ਹੁਣੀ, ਤੇ ਮੈਂ ਇਹਨਾਂ ਨੂੰ ਹੀ ਖਵਾ ਛੱਡਦੀ ਹੁੰਦੀ ਆ ਵੀ ਮੈਂ ਨਹੀਂ ਖਾਣਾ। ਤੇ ਉਦੋਂ ਖਾਧਾ ਹੁੰਦਾ ਤੇ ਸ਼ਾਇਦ ਸਰੀਰ ਕੁਛ ਹੋਰ ਹੁੰਦੇ ਆ, ਹੁਣ ਦਰਦਾਂ ਦੁਰਦਾਂ ਹੁੰਦੀਆਂ ਲੱਤਾਂ ਨੂੰ ਤੇ ਹੁਣ ਪਤਾ ਲੱਗਦਾ ਇਹ ਵੀ ਚਾਹੀਦੀ ਹੈ ਵਾਕਈ ਖੁਰਾਕ ਖਾਣੀ। ਤੇ ਇਸ ਕਰਕੇ ਹੁਣ ਅਸੀਂ ਆਨੇ ਆ ਵੀ ਚਲੋ ਕੁਛ ਖਾਂਦੇ ਆ ਇਦਾਂ ਦਾ ਵੀ ਜਿਹੜਾ ਥੋੜਾ ਬਹੁਤਾ ਸਰੀਰ ਨੂੰ ਸਿਆਲ ਦੇ ਵਿੱਚ ਗਰਮੈਸ਼ ਮਿਲੇ। ਵੈਸੇ ਵੀ ਅੱਜ ਕੱਲ ਕੌਣ ਇੰਨਾ ਘਿਓ ਖਾਂਦਾ ਏ, ਉਂਝ ਹੀ ਨਹੀਂ ਖਾਈਦਾ ਵੀ।
ਉਹ ਪੁਰਾਣੇ ਬਜ਼ੁਰਗ ਹੀ ਜਿਹੜੇ ਇੰਨਾ ਕੁਝ ਪਚਾ ਲੈਂਦੇ ਹੁੰਦੇ ਸੀ, ਅੱਜ ਕੱਲ੍ਹ ਦੀ ਸਿਹਤਾਂ ਇਦਾਂ ਦੀਆਂ ਹੋ ਗਈਆਂ ਵੀ
ਆਹੋ, ਆਖੀਦਾ ਵਾ ਵੀ ਬੀਪੀ ਨਾ ਵੱਧ ਜੇ ਜਾਂ ਮੇਰਾ ਤੇ ਉਂਝ ਇਦਾਂ ਕੁਛ ਨਾ ਕੁਛ ਹੋਏਗਾ।
ਚਮਚਾ ਘਿਓ ਦਾ ਨਹੀਂ ਪਚਾ ਸਕਦਾ ਕੋਈ, ਝੱਟ ਬੀਪੀ ਵੱਧ ਜਾਂਦੇ ਆ।
ਹਾਂ, ਆ ਤੇ ਬਹਾਨੇ ਨਹੀਂ, ਚਲੋ ਘਿਓ ਗਿਆ ਖਾਧਾ ਜਾਂਦਾ ਵਾ, ਉਦਾਂ ਨਹੀਂ ਇੰਨਾ ਘਿਓ ਖਾਧਾ ਜਾਂਦਾ। ਹੁਣ ਇਹਨਾਂ ਨੂੰ ਬਦਾਮਾਂ ਨੂੰ ਕਰਕੇ ਇਹ ਵਿੱਚ ਪਾ ਦੇਣੇ ਮੈਂ।
ਤੂੰ ਕਿਉਂ ਗੇੜੀ ਮਾਰੀ ਜਾਂਦਿਆ ਹੈ?
ਮੈਂ ਲੈ ਕੇ ਆਇਆ।
ਇਹ ਬਸ ਆਂਦਾ ਹੋਣਾ ਛੇਤੀ ਛੇਤੀ ਚੀਜ਼ੀ ਬਣੇ।
ਇਹ ਬੈਠਾ ਵੇਟ ਕਰਨ ਡਿਆ ਵਾ ਕਿ ਕਿਹੜਾ ਹੋਏ ਤੇ ਬਣੇ।
ਹੈਲਪ ਕਰਾਉਣੀ ਹੈ ਨਾ ਸ਼ਰਾਜ ਮੇਰੇ ਨਾਲ? ਹੈਂ
ਦਿੰਦੇ ਹੈਲਪ ਕਰਾਉਣ ਲਈ ਦਿੰਦੇ ਨਹੀਂ ਆ।
ਹੈਲਪ ਕਰਾਊਗਾ ਇਹਨੂੰ ਮਿੱਠਾ ਵਿਖਾ ਲਈ।
ਹੈਂ
ਮੈਂ ਕੀ ਕਰਾਂ ਹੈਲਪ ਕਰਾਉਣ ਲਈ?
ਕੀ ਤੂੰ ਬੈਠਾ ਰਹਿ ਇੱਥੇ,
ਹੈਲਪ ਕੋਈ ਨਹੀਂ ਕਰਵਾਉਂਦੇ ਆ ਚੱਲ। ਤੈਨੂੰ ਦੱਸ ਨਹੀਂ, ਜਦੋਂ ਮੈਂ ਇਹਨਾਂ ਦੀਆਂ ਪਿੰਨੀਆਂ ਬਣਾਵਾਂਗੀ ਨਾ, ਤੂੰ ਗਿਣ ਤੂੰ ਗਿਣਨੀਆਂ ਵਾ ਵੀ ਕਿੰਨੀਆਂ ਪਿੰਨੀਆਂ ਬਣੀਆਂ।
ਤੂੰ ਮਿੱਠਾ ਚਾ ਮਿੱਠਾ ਚੈੱਕ ਕਰ ਲੈ।
ਬਸ ਇਹ ਹੈਲਪ ਕਰਦੀ। ਬਸ ਥੋੜਾ ਜਿਹਾ ਇਹਨੂੰ ਫਰਾਈ ਕਰਨਾ, ਜ਼ਿਆਦਾ ਨਹੀਂ ਵੈਸੇ ਮੈਂ ਕਰਦੀ ਹੁੰਦੀ। ਵੀ ਆਹ ਬਦਾਮ ਹੀ ਇਕੱਲੇ ਹੱਲੇ ਪਾਏ ਤੇ ਬਦਾਮ ਫਰਾਈ ਕਰਕੇ ਪਾ ਲਾਂਗੇ ਨਾ ਬਾਅਦ ਵਿੱਚ।
ਪਾਇਆ ਕੀ ਕੀ ਹੈ?
ਆ ਥੋੜਾ ਥੋੜਾ ਸਾਰਾ ਘਿਓ ਦੇ ਵਿੱਚ ਕਰਨਾ ਵਾ ਵੀ ਥੋੜਾ ਥੋੜਾ ਫਰਾਈ ਹੋ ਜਾਏਗਾ ਤੇ ਫਿਰ ਪਾਈ ਜਾਵਾਂਗੇ। ਆਹ ਜਿਹੜਾ ਇੱਕ ਤੁਸੀਂ ਹੋਰ ਕੰਮ ਕਰਨਾ ਵਾ, ਜਦੋਂ ਆ ਮੈਂ ਇਹਦੇ ਵਿੱਚ ਪਾ ਲਾਂਗੀ ਨਾ ਘਿਓ ਦੇ, ਤੇ ਇਹ ਨਾ ਫੁੱਲ ਕੇ ਬਣ ਜਾਂਦੀ ਹੈ ਤੇ ਇਹਨੂੰ ਹੱਥਾਂ ਦੇ ਨਾਲ ਭੂਰ ਚੂਰ ਕਰ ਲਿਓ, ਉਦਾਂ ਫਿਰ ਨਾ ਇਹ ਦੰਦਾਂ ਥੱਲੇ ਜੋੜੂ ਜੀ ਬਣ ਜਾਂਦੀ ਹੈ।
ਹੋਰ ਕਰ ਕਰ
ਇੱਕ ਆਹ ਜਦੋਂ ਫਰਾਈ ਕਰਾਂਗੀ, ਇਹਨੂੰ ਤੁਸੀਂ ਕੁੰਡੇ ਨਾਲ ਕੁੱਟ ਦਿਓ। ਇਹ ਲਾਗੇ ਮੇਰੇ ਕੁੱਟ ਦਿਓ ਨਾ, ਫਿਰ ਇਹ ਨਾਲ ਨਾਲ
ਮੇਰੇ ਇਹੋ ਜਿਹੇ ਕੰਮ ਹੀ ਆਏ ਆ।
ਆਹੋ, ਤੇ ਇਹ ਜ਼ੋਰ ਵਾਲੇ ਕੰਮ ਆ ਨਾ, ਫਿਰ ਮੈਂ ਕਿਹਾ ਚੱਲ ਮੁੜ ਕੇ ਨਾ ਨਾ ਆਖਿਓ ਵੀ ਮੇਰੇ ਕੋਲ ਤੇ ਕੋਈ ਹੈਲਪ ਨਹੀਂ ਲਈ, ਮੇਰੇ ਕੋਲ ਕੋਈ ਕੰਮ ਨਹੀਂ ਕਰਾਇਆ। ਆਹ ਹੁਣ ਹੋ ਗਿਆ ਇਹ ਬਸ ਰੈਡੀ, ਥੋੜਾ ਜਿਹਾ ਇਹਨੂੰ ਕੀਤਾ ਏ।
ਬਦਾਮ ਨਾ ਇਹ
ਹਾਂ, ਇਹ ਬਦਾਮ ਆ, ਇਹਨੂੰ ਹੁਣ ਇਹਦੇ ਚ ਪਾ ਲਾ।
ਬਦਾਮ ਤੇ ਮੂੰਗੀ ਮਿਕਸ।
ਮੂੰਗੀ ਦੇ ਵਿੱਚ ਪਹਿਲਾਂ ਚੀਜ਼ੀ ਪਾ ਲਈ ਆ, ਹੁਣ ਇਹਨਾਂ ਨੂੰ ਬਦਾਮਾਂ ਨੂੰ ਇਹਦੇ ਵਿੱਚ ਪਾ ਲੈਣਾ। ਹਾਏ, ਮੇਰੇ ਤੇ ਬਾਂਹ ਵੀ ਥੱਕ ਗਈ ਆ। ਚਲੋ ਹੁਣ ਫੇਰ ਘਿਓ ਪਾ ਕੇ ਤੇ ਨਾਲ ਨਾਲ ਇਹਨਾਂ ਨੂੰ ਹਿਲਾਈ ਜਾਂਦੇ ਆ, ਥੋੜਾ ਮਿਕਸ ਜਿਹਾ ਹੋ ਜਾਏਗਾ ਨਾ।
ਹੁਣ ਆ ਚੀਨੀ ਪਾ ਲਈ ਹੈ ਨਾ, ਗਾਂਹ ਫੇਰ ਬਣਾਵਾਂਗੇ ਨਾ, ਫਿਰ ਗੁੜ ਪਾ ਲਾਂਗੇ। ਅਜੇ ਕਿਹੜਾ ਸਿਆਲ ਖਤਮ ਹੋ ਗਿਆ, ਇਹ ਤਾਂ ਸ਼ੁਰੂ ਹੋਇਆ ਵਾ। ਅਜੇ ਇੱਕ ਵਾਰੀ ਬਣਿਆ, ਕੀ ਪਤਾ ਫੇਰ ਕਿੰਨੀ ਵਾਰੀ ਬਣਨਾ ਅਜੇ। ਚਲੋ ਹੁਣ ਮੈਂ ਘਿਓ ਪਾ ਕੇ ਤੇ ਹੁਣ ਕਰ ਲੈਨੀ ਆ ਆ ਖਸਖਸ, ਆ ਮਗਜ ਵਾ, ਇਹਨਾਂ ਦੋਵਾਂ ਨੂੰ ਵੀ ਫਰਾਈ ਕਰ ਲੈਨੀ ਆ। ਇਹਨੂੰ ਹਾਂ ਇਦਾਂ ਮਿਕਸ ਕਰੀ ਜਾਓ ਤੇ ਜਿਹੜਾ ਹੋ ਗਿਆ।
ਮਿਕਸ ਹੋ ਗਿਆ ਇਹ। ਹੂੰ।
ਬਸ ਹੁਣ ਮੈਂ ਆ ਮਗਜ ਪਾ ਦੇ ਲੱਗੀ ਆ ਤੇ
ਇਹ ਵੀ ਘਿਓ ਚ ਭੁੰਨਣੇ ਆ?
ਹਾਂ ਇਹ ਵੀ ਘਿਓ ਚ ਇਦਾਂ ਮਾੜਾ ਮਾੜਾ ਫਰਾਈ ਕਰਦੇ ਨਾ, ਫਿਰ ਕੱਚੇ ਕੱਚੇ ਜਿਹੇ ਨਹੀਂ ਲੱਗਦੇ ਫਿਰ ਮੈਨੂੰ, ਤੇ ਤਾਂ ਕਰਕੇ ਮੈਂ ਕਿਹਾ ਚੱਲ ਭੁੰਨ ਲੈਂਦੀ ਆ। ਮੈਂ ਆਹ ਜਿਹੜੇ ਮਗਜ ਜਿਹੇ ਆ ਨਾ, ਇਹ ਹੁਣ ਹੁਣ ਪਤਾ ਲੱਗਣ ਲੱਗਾ ਵਾ ਵੀ ਚੰਗੇ ਹੁੰਦੇ ਨੇ, ਤੇ ਪਹਿਲਾਂ ਮੈਂ ਕਿੱਥੇ ਖਾਂਦੀ ਹੁੰਦੀ ਹਾਂ ਇਹੋ ਜਿਹੀਆਂ ਚੀਜ਼ਾਂ, ਗੂੰਦਾਂ ਵਾਲੇ ਮਗਜਾਂ ਵਾਲੇ ਕੁਛ ਨਹੀਂ ਚੰਗਾ ਲੱਗਦਾ ਜਦੋਂ ਨਿਆਣੇ ਹੋਈਦਾ ਵਾ। ਜਿੱਦਾਂ ਹੁਣ ਨਿਆਣਿਆਂ ਨੂੰ ਨਹੀਂ ਇਹੋ ਜਿਹੀਆਂ ਚੀਜ਼ਾਂ ਪਸੰਦ ਆਉਂਦੀਆਂ, ਉਦੋਂ ਸਾਨੂੰ ਨਹੀਂ ਪਸੰਦ ਆਉਂਦੀਆਂ ਹੁੰਦੀਆਂ। ਮੈਂ ਸੋਚਦੀ ਹੁੰਦੀ ਹਾਂ ਪਹਿਲਾਂ ਵੀ ਜਿਹੜੀ ਗੂੰਦ ਭਾਂਡੇ 'ਚ ਪੈਂਦੀ ਆ, ਉਹ ਤੇ ਇੱਕ ਜਿਹੜੀ ਆ ਕਤੀਰਾ ਗੂੰਦ ਹੁੰਦੀ ਆ, ਉਹ ਇੱਕੋ ਹੀ ਹੁੰਦੀ ਆ। ਚਲ ਹੋ ਗਿਆ ਜੀ, ਇਹਨੂੰ ਵੀ ਮੈਂ ਪਾਉਂਦੀ ਆ। ਮੈਨੂੰ ਉਦਾਂ ਭਾਂਡੇ ਦਾ ਨਹੀਂ ਕੋਈ ਡਰ ਹੁੰਦਾ, ਬਸ ਮੈਨੂੰ ਇਹੋ ਡਰ ਹੁੰਦਾ ਵੀ ਘਿਓ ਦਾ, ਵੀ ਹਾਏ ਘਿਓ ਪੈਂਦਾ ਨਾ ਵਿੱਚ ਇਹਦਾ, ਇਹ ਮੈਨੂੰ ਹੋਰ ਤਰ੍ਹਾਂ ਹੁੰਦਾ।
ਇਹ ਮਿਕਸ ਕਰਦਾ।
ਹਾਂ ਇਹ ਵੀ ਮਿਕਸ ਕਰੋ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਖਸਖਸ, ਖਸਖਾਸ ਜਿਹੜੀ ਹੁੰਦੀ ਹੈ ਨਾ ਉਹ, ਇਹਨੂੰ ਵੀ ਥੋੜਾ ਥੋੜਾ ਫਰਾਈ ਕਰ ਲੈਣਾ ਵਾ ਤੇ ਫੇਰ ਪਾਵਾਂਗੇ।
ਘਿਓ ਤੇ ਮੁੱਕ ਵੀ ਚੱਲਾ ਤੇਰਾ।
ਨਹੀਂ ਠੀਕ ਆ, ਬੜਾ ਵਾ, ਜੇ ਲੋੜ ਪਏਗੀ ਹੈਗਾ ਥੋੜਾ ਜਿਹਾ ਹੋਰ ਪਾ ਲਾਂਗੇ, ਪਰ ਮੈਂ ਨਹੀਂ ਇਹ ਚਾਹੁੰਦੀ ਆ ਵੀ ਇੰਨਾ ਕੀ ਘਿਓ ਪਏ, ਵੱਧ ਨਾ ਪਏ। ਬਾਅਦ ਚ ਪਤਾ ਲੱਗਣਾ ਵੀ ਸਾਰਾ ਘਿਓ ਜਦੋਂ ਅੰਦਰ ਗਿਆ ਫਿਰ ਬਾਅਦ ਚ ਔਖਿਆ ਹੋਣਾ ਵਾ ਨਾ। ਹੁਣ ਤੇ ਚਾਈ ਚਾਈ ਸਵਾਦ ਸਵਾਦੀ ਖਾ ਲੈਣਾ ਵਾ।
ਪਹਿਲਾਂ ਦੇ ਜ਼ਮਾਨੇ ਹੋਰ ਹੁੰਦੇ ਸੀ, ਘਿਓ ਲੋਕੀ ਵੱਧ ਚੜ ਕੇ ਖਾਂਦੇ ਸੀ, ਹੁਣ ਤੇ ਘਿਓ ਤੋਂ ਡਰਦੇ ਆ।
ਹੁਣ ਇਹ ਵੀ ਡਰ ਲੱਗਦਾ ਹੈ ਵੀ ਕਿਤੇ ਬੀਪੀ ਨਾ ਵੱਧ ਜੇ ਆਪਣਾ, ਹਾਈ ਫਾਈ ਨਾ ਹੋ ਜੇ।
ਨਹੀਂ, ਉਹਦਾ ਕਾਰਨ ਇਹ ਆ ਨਾ ਵੀ ਕੰਮ ਅੱਗੇ ਨੂੰ ਘਟ ਗਏ ਆ, ਹੱਥੀਂ ਜਿਹੜੇ ਕੰਮ ਮਿਹਨਤ ਵਾਲੇ ਆ ਉਹ ਘਟ ਗਏ ਆ।
ਤੇ ਹਾਂ ਆਹੋ, ਕਿੰਨੇ ਕੰਮ ਹੁੰਦੇ ਸੀ, ਆਪ ਪੈਦਲ ਚੱਲ ਕੇ ਜਾਣਾ ਇਧਰੋਂ ਉਧਰ, ਹੁਣ ਤੇ ਆ ਬੂਹੇ ਗਾੜੀਆਂ ਘਰੋਂ ਚ ਹੀ ਚੜ੍ਹ ਦਾ ਸਾਧਨ ਤੇ ਤੇ
ਘਰਾਂ ਵਿੱਚ ਆ ਵਿਹੜਿਆਂ 'ਚ ਪੋਚੇ ਮਾਰਨੇ, ਵੱਡੇ ਵੱਡੇ ਵਿਹੜੇ ਹੁੰਦੇ ਸੀ, ਝਾੜੂ ਲਾਉਣੇ, ਪੋਚੇ ਮਾਰਨੇ, ਬਹਿ ਕੇ ਕੱਪੜੇ ਆਪ ਧੋਣੇ।
ਬਹਿ ਕੇ ਪੋਚੇ ਲਾਉਣੇ।
ਉਹ ਵਰਜਿਸ਼ ਜਿਹੜੀ ਹੁੰਦੀ ਰਹਿੰਦੀ ਸੀ ਤੇ ਹਰ ਇੱਕ ਚੀਜ਼ ਜਦੋਂ ਖਾਂਦੇ ਉਹ ਪਚ ਜਾਂਦੀ ਸੀ। ਤੇ ਅੱਜ ਕੱਲ੍ਹ ਤਾਂ ਚਲੋ ਵੱਧ ਤੋਂ ਵੱਧ ਅੰਦਾਂ 'ਚ ਭੱਜ ਮਾਂਜਾ ਮਾਰ ਲੈਂਦੇ ਆ।
ਹੁਣ ਖਾ ਕੇ ਭਾਂਡਾ ਤੇ ਬਹਿ ਜਾਣਾ ਫਿਰ ਬਿਸਤਰਿਆਂ 'ਚ, ਠੰਡ 'ਚ ਨਾ ਕਿਤੇ ਹਿੱਲਣਾ ਵਾ, ਤੇ ਫਿਰ ਮਾੜਾ ਮੋਟਾ ਕੰਮ ਕਰਨਾ, ਉਹ ਵੀ ਤੁਰਨ ਫਿਰਨ ਵਾਲਾ, ਇੰਨਾ ਕੰਮ ਹੁੰਦਾ ਹੀ ਨਹੀਂ ਕੋਈ ਜ਼ਿਆਦਾ।
ਹੱਥੀਂ ਕੰਮ ਜਿਹੜੇ ਉਹ ਘਟ ਗਏ ਅੱਗੇ ਨੂੰ।
ਹਾਂ, ਸਾਰੇ ਕੰਮ ਤੇ।
ਬਥੇਰੇ ਅਜੇ ਵੀ ਬੜੇ ਆ, ਪਰ ਫਿਰ ਵੀ ਉਹ ਪਹਿਲਾਂ ਵਾਲੇ ਕੰਮ ਨਹੀਂ ਰਹੇ ਹੈਗੇ। ਅੱਗੇ ਪਹਿਲਾਂ ਕੰਮ ਜਿਹੜੇ ਮਿਹਨਤ ਵਾਲੇ ਜ਼ਿਆਦਾ ਹੁੰਦੇ ਸੀ।
ਹਾਂ, ਚਲੋ ਆ ਵੀ ਹੋ ਗਿਆ ਹੁਣ। ਹੁਣ ਇਹਨੂੰ ਵੀ ਪਾ ਦਈਏ ਇਹਦੇ ਵਿੱਚ। ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਸਾਡੇ ਭੈਣ ਭਰਾ ਏਦਾਂ ਬੜਾ ਸੋਹਣਾ ਕਰਦੇ ਨੇ, ਪਿਆਰ ਇਹਨਾਂ ਦਿੰਦੇ ਨੇ, ਤੇ ਸਾਡਾ ਵੀ ਜੀ ਕਰਦਾ ਵੀ ਅਸੀਂ ਉਹਨਾਂ ਨਾਲ ਗੱਲਾਂ ਸ਼ੇਅਰ ਕਰੀਏ ਸਾਰੀਆਂ, ਆਪਣੇ ਜੋ ਅਸੀਂ ਕੰਮ ਕਰਦੇ ਆ ਉਹ ਵੀ ਸ਼ੇਅਰ ਕਰੀਏ। ਤੇ ਬਹੁਤਾ ਤੇ ਮੇਨ ਇਹ ਆ ਵੀ ਸਾਨੂੰ ਜਾਣਕਾਰੀ ਬੜੀ ਮਿਲਦੀ, ਸਿੱਖਣ ਨੂੰ ਬਹੁਤ ਕੁਝ ਮਿਲਦਾ ਏ, ਜੋ ਕੁਛ ਸਾਨੂੰ ਨਹੀਂ ਪਤਾ ਹੁੰਦਾ। ਹੁਣ ਮੈਂ ਜਿਸ ਤਰ੍ਹਾਂ ਕੱਲੀ ਕਾਰੀ ਹੈਗੀ ਆ, ਮੈਨੂੰ ਕਈ ਗੱਲਾਂ ਦਾ ਨਹੀਂ ਪਤਾ ਹੈਗਾ। ਬਜ਼ੁਰਗ ਹੋਣ, ਸੱਸ ਮਾਂ ਹੋਏ ਤੇ ਉਹ ਦੱਸਦੀ ਗੱਲਾਂ, ਉਹ ਦੱਸਣਗੇ ਸਾਨੂੰ, ਤੇ ਮੈਨੂੰ ਹੁਣ ਕੋਈ ਦੱਸਣ ਵਾਲਾ ਨਹੀਂ ਹੈਗਾ। ਤੇ ਮੈਨੂੰ ਬੜਾ ਵਧੀਆ ਲੱਗਦਾ ਵੀ ਜਦੋਂ ਇਦਾਂ ਮੈਨੂੰ ਕੋਈ ਨਵੀਂ ਨਵੀਂ ਜਾਣਕਾਰੀ ਮਿਲਦੀ ਆ ਵੀ ਚਲੋ ਕੋਈ ਨਾ ਕੋਈ ਦੱਸਣ ਵਾਲੇ ਹੈਗੇ ਭੈਣ ਭਰਾ, ਤੇ ਪਤਾ ਲੱਗ ਜਾਂਦਾ ਵਾ, ਤੇ ਗੁੱਸਾ ਗੱਸਾ ਕਿਸੇ ਗੱਲ ਦਾ ਨਹੀਂ ਲੱਗਦਾ ਵੀ ਜੋ ਵੀ ਕੋਈ, ਚਲੋ ਜੋ ਵੀ ਕਹਿੰਦੇ ਨੇ ਆਪਣੀ ਸਿੱਖਿਆ ਮੱਤ ਲਈ ਕਹਿੰਦੇ ਨੇ, ਵੀ ਜੇ ਕੋਈ ਅਸੀਂ ਗਲਤ ਕਰਾਂਗੇ ਤਾਂ ਵੀ ਉਹ ਦੱਸਣਗੇ ਵੀ ਇਦਾਂ ਨਹੀਂ ਕਰਨਾ, ਤੇ ਜੇ ਕੁਛ ਨਾ ਪਤਾ ਹੋਏਗਾ ਉਹ ਵੀ ਦੱਸਣਗੇ ਵੀ ਹਾਂਜੀ ਇਦਾਂ ਕਰਨਾ ਹੈ। ਤੇ ਬਹੁਤ ਜਾਣਕਾਰੀ, ਅੰਮ੍ਰਿਤਸਰ ਗਏ ਹਾਂ, ਉਹ ਵੀ ਵਲੋਗ ਵਿੱਚ ਬੜੀ ਜਾਣਕਾਰੀ ਦਿੱਤੀ ਵੀ ਮਨ ਖਰਾਬ ਹੁੰਦਾ ਸੀ, ਬੜੇ ਤਰੀਕੇ ਦੱਸੇ ਸਾਰਿਆਂ ਨੇ, ਤੇ ਬਹੁਤ ਵਧੀਆ ਲੱਗਾ। ਗਾਂਹ ਤੋਂ ਕਿਤੇ ਜਾਵਾਂਗੇ ਤੇ ਜ਼ਰੂਰ ਟਰਾਈ ਕਰਾਂਗੇ। ਤੇ ਚਲੋ ਹੁਣ ਹੁਣ ਆਹ ਪਾਉਂਦੇ ਆ। ਬਾਕੀ ਇਹ ਹੁੰਦੀ ਆ ਕਮਰ ਕੱਸ, ਤੇ ਇਹ ਵੀ ਲੱਕ ਵਾਸਤੇ ਬਹੁਤ ਵਧੀਆ ਹੁੰਦੀ ਹੈ। ਵੈਸੇ ਤੇ ਇਹ ਥੋੜੀ ਜਿਹੀ ਮੋਟੀ ਰਹਿ ਜੇ ਨਾ, ਇਹ ਇੰਜ ਲੱਗਦਾ ਵੀ ਜਿਸ ਤਰ੍ਹਾਂ ਰੇਤ ਨਹੀਂ ਹੁੰਦੀ ਇਦਾਂ ਮੂੰਹ ਦੇ ਵਿੱਚ ਆਉਂਦੀ ਆ। ਉਦਾਂ ਮੈਂ ਕਾਫੀ ਬਰੀਕ ਜ਼ਿਆਦਾ ਕਰਕੇ ਇਹਨਾਂ ਨੂੰ ਕਿਹਾ ਸੀ ਵੀ ਕੁੱਟਿਓ, ਤੇ ਇਹਦੇ ਨਾਲ ਫਿਰ ਉਹ ਨਾ ਹੋਰ ਤਰ੍ਹਾਂ ਹੁੰਦਾ ਰਹਿੰਦਾ ਮੂੰਹ ਦੇ ਵਿੱਚ। ਪਰ ਇਹ ਚੰਗੀ ਹੁੰਦੀ ਆ, ਲੱਕ ਵਾਸਤੇ ਵਧੀਆ ਹੁੰਦੀ ਆ। ਸਪੈਸ਼ਲ ਇਹਦੇ ਕਰਕੇ, ਬੂੰਦਾਂ ਕਰਕੇ ਭਾਂਡਾ ਵੱਖਰਾ ਬਣਾਉਣ ਲੱਗੇ ਆ ਵੀ ਬੱਚਿਆਂ ਨੇ ਤੇ ਖਾਣਾ ਨਹੀਂ, ਤੇ ਚਲੋ ਆਪਾਂ ਦਵਾਈ ਦੇ ਤੌਰ ਤੇ ਭਾਵੇਂ ਖਾਵਾਂ, ਤੇ ਪਰ ਥੋੜਾ ਥੋੜਾ ਖਾਵਾਂਗੇ, ਚਲੋ ਸਰੀਰ ਦੇ ਵਿੱਚ ਕੁਛ ਤੇ ਅਸਰ ਕਰੇਗਾ ਨਾ, ਤੇ ਇਸ ਕਰਕੇ ਲੱਗੇ।
ਬਾਕੀ ਮੈਂ ਨਹੀਂ ਅੱਜ ਬੋਲਣਾ, ਮੇਰੀ ਡਿਊਟੀ ਜਿਹੜੀ ਕੜਛੀ ਤੇ ਲੱਗੀ ਹੈ ਤੇ ਤੂੰ ਕੜਛੀ ਘੁਮਾਈ ਜਾਣੀ ਹੈ। ਬਾਕੀ ਇਹ ਮੈਡਮ ਜੀ ਇਹਨਾਂ ਨੇ ਮੋਰਚਾ ਸੰਭਾਲਿਆ ਹੋਇਆ।
ਹਾਂ ਹਾਂ, ਤੁਸੀਂ ਮੇਰੇ ਹੈਲਪਰ ਜੇ ਨਾ, ਤੁਸੀਂ ਹੈਲਪ ਕਰਾਉਣੀ ਆ, ਬਾਕੀ ਜਿਹੜਾ ਮੇਨ ਕੰਮ ਆ ਉਹ ਹੁਣ ਹਲਵਾਈ ਤੇ ਮੈਂ ਹੁਣ ਇਸ ਟਾਈਮ।
ਹੂੰ। ਕੋਚ ਸਾਹਿਬ ਆਪ ਮੂਹਰੇ ਹੋਏ ਆ ਨਾ, ਤੇ ਗਲਤੀ ਹੋ ਗਈ ਨਾ ਕੋਚ ਸਾਹਿਬ, ਤੇ ਕਸੂਰ ਵੀ ਤੁਹਾਡਾ ਨਿਕਲਣਾ ਸਾਰਾ।
ਹਾਂਜੀ, ਗਲਤੀ ਜੇ ਹੋਏਗੀ ਤੇ ਫਿਰ ਤੁਸੀਂ ਗਲਤੀ ਇਹ ਥੋੜੀ ਕਹਿਣਾ ਵੀ ਹਾਂ ਗਲਤੀ ਹੈ, ਤੁਸੀਂ ਕਹਿਣਾ ਨਾ ਜੀ ਬਹੁਤ ਵਧੀਆ। ਜੇ ਕੁਛ ਘੱਟ ਵੱਧ ਹੋ ਗਿਆ ਸੱਤ ਵਚਨ ਕਹਿ ਕੇ ਖਾ ਲਿਓ। ਇਸ ਕਰਕੇ ਨਾਂ ਤਾਂ ਤੁਹਾਡਾ ਵੀ ਲੱਗਣਾ ਨਾ, ਕਿਉਂਕਿ ਤੁਸੀਂ ਵੀ ਮੇਰੇ ਨਾਲ ਸ਼ਾਮਲ ਜੇ ਕੰਮ 'ਚ।
ਲੈ ਮੇਰਾ ਕਾਹਦਾ ਨਾਂ ਲੱਗਣਾ? ਮੇਰਾ ਕੜਛੀ ਮਾਰਨ ਦਾ ਨਾਂ ਲੱਗਣਾ ਵੀ ਕੜਛੀ ਮਾਰ ਗਿਆ ਇਹਦਾ ਕਸੂਰ ਆ।
ਨਾ ਲੱਗਣਾ ਵਾ ਵੀ ਕੁਛ ਦੱਸਿਆ ਨਹੀਂ, ਜੇ ਮਿੱਠਾ ਘੱਟ ਆ ਵੱਧ ਆ, ਉਹ ਤੇ ਹੁਣ ਇਹਨਾਂ ਨੇ ਦੱਸਣਾ ਨਾ ਚੈੱਕ ਕਰਕੇ। ਬਾਕੀ ਤੇ ਨਹੀਂ ਨਹੀਂ ਗਲਤੀ ਤੇ ਤੇ ਗੁੰਜਾਇਸ਼ ਹੀ ਨਹੀਂ ਨਾ, ਹਰ ਵਾਰੀ ਬਣਾਈਦਾ ਵਾ, ਗਲਤੀ ਨਹੀਂ ਹੋ ਸਕਦੀ। ਚਲੋ ਹੁਣ ਇਹਨੂੰ ਵੀ ਪਲਟੀ ਕਰ ਲਈਏ।
ਚੱਲ ਹੁਣ ਇਹਨੂੰ ਵੀ ਮਿਕਸ ਕਰ ਦਿਓ ਤੇ ਮਾੜਾ ਜਿਹਾ ਨਾ ਇਹਨੂੰ ਚੱਖ ਕੇ ਦੇਖ ਲਓ, ਜੇ ਮਿੱਠਾ ਘੱਟ ਵਾ ਤੇ ਨਾਲ ਨਾਲ ਮਿੱਠਾ ਉੱਤੇ ਧੂੜ ਦਿੰਦੇ ਆ ਤੇ ਉਹ ਵੀ ਵਿੱਚ ਰਚ ਜੇਗਾ ਨਾ।
ਬਸ ਹੋ ਗਿਆ ਰੈਡੀ?
ਨਹੀਂ ਨਹੀਂ, ਉਹ ਰਹਿ ਗਈ ਆ, ਗੂੰਦ ਰਹਿ ਗਈ ਆ, ਫੁੱਲ ਮਖਾਣੇ ਰਹਿ ਗਏ ਆ। ਦੋ ਚੀਜ਼ਾਂ ਰਹਿ ਗਈਆਂ ਪੈਣ ਵਾਲੀਆਂ, ਫਿਰ ਰੈਡੀ ਹੋ ਜਾਣਾ। ਇਹਦਾ ਮਿੱਠਾ ਚੈੱਕ ਕਰੋ ਤੇ ਜੇ ਮਿੱਠਾ ਘੱਟ ਹੋਏਗਾ ਨਾ ਤੇ ਫਿਰ ਉਹ ਥੋੜਾ ਜਿਹਾ ਹੋਰ ਉੱਤੇ ਧੂੜ ਦਾਂਗੇ ਤੇ ਫਿਰ ਨਾਲ ਹੀ ਰਲ ਜਾਏਗਾ, ਬਾਅਦ ਵਿੱਚ ਨਾ ਫਿਰ ਵੱਖਰਾ ਵੱਖਰਾ। ਉਹ ਸੱਚ ਆਹ ਰਹਿ ਗਈਆਂ, ਇਹਨਾਂ ਨੂੰ ਚੇਤਾ ਹੀ ਨਹੀਂ।
ਇਹ ਕੀ ਹੈ?
ਇਹ ਉਹ ਜੁੱਟ ਨਹੀਂ ਹੁੰਦੇ ਜਿਹੜੇ, ਹਾਂ ਜੁੱਟ ਰਗੜਿਆ ਵਾ।
ਠੂਠੀਆਂ ਇਹ ਚ ਪਾ ਦੇ ਇਦਾਂ ਹੀ।
ਤੇ ਮੈਂ ਨਹੀਂ ਨਹੀਂ, ਉਹ ਫਿਰ ਕੱਚੇ ਕੱਚੇ ਜੇ ਮੂੰਹ ਚ ਆਉਣੇ ਆ, ਹੋਰ ਹੀ ਤਰ੍ਹਾਂ ਦੇ ਥੋੜੇ ਨਾ ਸਵਾਦ ਜਿਹਾ ਆਉਣਾ, ਇਦਾਂ ਥੋੜਾ ਫਰਾਈ ਹੋ ਜਾਏਗਾ ਤੇ ਵਧੀਆ ਵਾ।
ਹਾਂ,
ਹੁਣ ਆ ਅਸੀਂ ਜੁੱਟ ਜਿਹੜਾ ਰਗੜਿਆ ਨਾ ਇਹਨੂੰ ਪਾ ਲੈਂਦੇ ਆ। ਤੇ ਮਿੱਠਾ ਚੈੱਕ ਕਰ ਲਿਆ? ਹਾਂ, ਮਿੱਠਾ ਚੈੱਕ ਕਰੋ।
ਮਿੱਠਾ ਹੋ ਗਿਆ, ਚੱਕ ਹੋ ਗਿਆ, ਠੀਕ ਹੈ।
ਹਾਂ, ਹੋ ਗਿਆ, ਘੱਟ ਹੀ ਠੀਕ ਆ।
ਥੋੜਾ ਜਿਹਾ ਘੱਟ ਵਾ, ਥੋੜਾ ਜਿਹਾ ਪਾ ਲੈਂਦੇ ਹਾਂ।
ਨਹੀਂ ਫਿਰ ਉਹ ਚਾਹ ਦੇ ਨਾਲ ਤੇ ਖਾਣਾ ਹੁੰਦਾ ਨਾ, ਉਹਦੇ ਵਿੱਚ ਦੁੱਧ 'ਚ ਵੀ ਮਿੱਠਾ, ਚਾਹ 'ਚ ਵੀ ਮਿੱਠਾ, ਤੇ ਜ਼ਿਆਦਾ ਮਿੱਠਾ ਨਹੀਂ ਪਾਉਣਾ। ਚੱਲ ਚੱਲ ਠੀਕ ਆ। ਚਲੋ ਆ ਲਓ ਜੀ, ਹੁਣ ਇਹ ਜੁੱਟ ਹੋ ਗਿਆ ਫਰਾਈ। ਹੁਣ ਅਸੀਂ ਪਾਵਾਂਗੇ, ਆਹ ਪਾ ਦਿੰਦੇ ਆ ਪਹਿਲਾਂ ਫੁੱਲ ਮਖਾਣੇ ਪਾਉਂਦੀ ਆ, ਇਹ ਤੋਂ ਬਾਅਦ ਵਿੱਚ ਫਿਰ ਇਹਨਾਂ ਨੂੰ ਵੀ ਕੁੱਟਣਾ ਵੀ, ਇਹਨਾਂ ਨੇ ਦੋ ਚੀਜ਼ਾਂ ਦੋਵੇਂ ਕੁੱਟਣ ਵਾਲੀਆਂ ਵਾ। ਥੋੜ੍ਹੇ ਥੋੜ੍ਹੇ ਪਾਉਂਦੀ। ਵੈਸੇ ਆਹ ਨਾ ਮੈਂ ਕਦੀ ਪਾਏ ਹੈ ਨਹੀਂ ਆ ਭਾਂਡੇ 'ਚ, ਪਹਿਲੀ ਵਾਰੀ ਲੱਗੀ ਆ ਪਾਉਣ। ਇਹ ਵੀ ਮੈਨੂੰ ਕਿਸੇ ਤੋਂ ਪਤਾ ਲੱਗਾ ਸੀ ਵੀ ਚੰਗੇ ਹੁੰਦੇ ਆ, ਵੀ ਤਾਕਤ ਵਾਲੇ ਹੁੰਦੇ ਆ, ਲੱਕ ਲੁੱਕ ਵਾਸਤੇ ਵੀ ਵਧੀਆ ਹੁੰਦੇ ਆ, ਜੋੜਾਂ ਵਾਸਤੇ ਵਧੀਆ ਹੁੰਦੇ ਆ। ਤੇ ਆਂਦੇ ਸੀ ਵੀ ਇਹਨਾਂ ਨੂੰ ਇਦਾਂ ਫਰਾਈ ਕਰਕੇ ਤੇ ਇਹਨਾਂ ਨੂੰ ਕੁੱਟ ਲਈਦਾ ਵਾ। ਤੇ ਫਿਰ ਮੈਂ ਕਿਹਾ ਚਲੋ ਟਰਾਈ ਕਰਕੇ ਦੇਖ ਲੈਂਦੇ ਆ। ਪਹਿਲੀ ਵਾਰੀ ਮੈਂ ਪਾਉਣ ਲੱਗੇ ਆ, ਪਰ ਟਰਾਈ ਕਰ ਲੈਂਦੇ ਆ। ਦੱਸ ਦਿਓ ਵੈਸੇ ਵੀ ਇਦਾਂ ਹੀ ਪੈਂਦੇ ਆ ਕਿ ਜਾਂ ਹੋਰ ਵੀ ਕੋਈ ਤਰੀਕਾ ਹੈਗਾ, ਨਹੀਂ ਤੇ ਫਿਰ ਗਾਂਹ ਤੋਂ ਉੱਦਾਂ ਪਾ ਲਿਆ ਕਰਾਂਗੇ। ਵੈਸੇ ਉਦਾਂ ਇੱਕ ਦੋ ਵਾਰੀ ਮੈਂ ਖਾਧੇ ਇਦਾਂ ਲਿਆ ਕੇ, ਇਦਾਂ ਫਰਾਈ ਕਰ ਕਰਕੇ ਖਾਧੇ, ਪਰ ਸਵਾਦ ਹੁੰਦੇ ਆ। ਕਿੱਡੇ ਕਿੱਡੇ ਵੱਡੇ ਸੀ ਨਾ, ਛੋਟੇ ਛੋਟੇ ਹੋ ਗਏ ਆ। ਇਹ ਹੁਣ ਤੁਹਾਡਾ ਕੰਮ ਆ, ਇਹਨਾਂ ਨੂੰ ਮਾੜਾ ਮਾੜਾ ਕੁੱਟ ਦਿਓ ਤੇ ਫਿਰ ਸਹੀ ਹੋ ਜਾਣਗੇ। ਚਲੋ ਜੀ, ਆ ਵੀ ਹੋ ਗਏ ਰੈਡੀ। ਬਸ ਹੁਣ ਇਹਨਾਂ ਨੂੰ ਇੱਕ ਵਾਰੀ ਕੁੱਟਣਾ ਵਾ, ਕੁੱਟ ਕੇ ਥੋੜੇ ਬਰੀਕ ਕਰ ਦੇਣੇ ਆ। ਤੇ ਹੁਣ ਸਾਡੀ ਰਹਿ ਗਈ ਇਕੱਲੀ ਇਹ ਗੂੰਦ।
ਹੁਣ ਆ ਅਸੀਂ ਪਾਵਾਂਗੇ ਗੂੰਦਾਂ ਜਿਹੜੀਆਂ ਇਹਨੂੰ ਬੋਲਦੇ ਆ ਚਾਰ ਗੂੰਦਾਂ। ਜਦੋਂ ਮੈਨੂੰ ਨਹੀਂ ਪਹਿਲਾਂ ਪਤਾ ਹੁੰਦਾ, ਮੈਂ ਆਂਦੀ ਹੁੰਦੀ ਆ ਵੀ ਜਿਹੜੀ ਇਹ ਗੂੰਦ ਵਾ ਇਹ ਉਹ ਹੁੰਦੀ ਹੈ ਜਿਹੜੀ ਠੰਡ ਵਿੱਚ ਗਰਮੀ ਵਿੱਚ ਖਾਈਦੀ ਆ, ਕਤੀਰਾ ਗੂੰਦ ਨਹੀਂ ਠੰਡੀ ਹੁੰਦੀ ਜਿਹੜੀ, ਉਹਦੇ ਵਰਗੀ ਲੱਗਦੀ ਆ। ਤੇ ਮੈਂ ਖਰੇ ਉਹੀ ਭਾਂਡੇ 'ਚ ਪੈਂਦੀ ਆ। ਬਾਅਦ ਵਿੱਚ ਮੈਂ ਮੰਮੀ ਨੂੰ ਪੁੱਛਿਆ, ਉਹ ਆਂਦੇ ਵੀ ਨਹੀਂ, ਇਹ ਇਹਨਾਂ ਨੂੰ ਚਾਰ ਗੂੰਦਾਂ ਬੋਲਦੇ ਆ, ਇਹ ਭਾਂਡੇ ਦੀ ਵੱਖਰੀ ਹੁੰਦੀ ਆ। ਤੇ ਇਹਨਾਂ ਨੂੰ ਇਹ ਵਾਹਵਾ ਫੁੱਲ ਕੇ ਨਾ ਕਿੱਡੀ ਕਿੱਡੀ ਹੋ ਜਾਂਦੀ ਆ, ਤੇ ਜੇ ਇਹਨੂੰ ਸਬੂਤੀ ਰਹਿੰਦੀ ਆ ਤੇ ਬੜੀ ਦੰਦਾਂ ਥੱਲੇ ਚਿਪਕਦੀ ਆ, ਬੜੀ ਹੋਰ ਤਰ੍ਹਾਂ ਹੁੰਦੀ ਆ। ਤੇ ਬਾਅਦ ਵਿੱਚ ਇਹਨੂੰ ਕਰਦੀ ਆ ਨਾ ਹੱਥਾਂ ਦੇ ਨਾਲ ਤੇ ਫਿਰ ਐਂ ਬੜੀ ਵਧੀਆ ਹੋ ਜਾਂਦੀ ਆ। ਹੋ ਹੀ ਗਈ ਹੈ ਨਾ, ਕਰਦੀ ਆ। ਇੰਜ ਲੱਗਦੀ ਜਿਵੇਂ ਨਾ ਉਹ ਹੁੰਦੀ ਆ, ਕੀ ਆ, ਦਹੀਂ ਪਕੌੜੀਆਂ ਹੁੰਦੀਆਂ ਨਾ ਜਿਹੜੀਆਂ, ਉਹਦੇ ਵਰਗੀ ਲੱਗਣੀ ਜਿੱਦਾਂ ਚਿੱਟੇ ਰੰਗ ਦੀਆਂ ਹੁੰਦੀਆਂ ਦਹੀਂ ਪਕੌੜੀਆਂ, ਉਦਾਂ ਦੀਆਂ ਲੱਗਣੀਆਂ। ਇਹ ਨਾ ਜਦੋਂ ਪਾਈਏ ਨਾ ਥੋੜ੍ਹੀਆਂ ਥੋੜ੍ਹੀਆਂ ਪਾਉਣੀਆਂ ਪੈਂਦੀਆਂ, ਇੱਕੋ ਵਾਰੀ ਪਾ ਲਈਏ ਨਾ ਤਾਂ ਬਹੁਤ ਜ਼ਿਆਦਾ ਫੁੱਲ ਜਾਂਦੀਆਂ ਵਾ। ਤੇ ਥੋੜ੍ਹੀ ਥੋੜ੍ਹੀਆਂ ਪਾਈਏ ਤੇ ਵਾਹਵਾ ਫਿਰ ਉਹ ਹੋ ਜਾਂਦੀਆਂ ਵਾ, ਘਿਓ ਦੇ ਵਿੱਚ ਮਿਕਸ ਹੋ ਜਾਂਦੀਆਂ। ਚਲੋ ਜੀ, ਹੁਣ ਆਹ ਅਸੀਂ ਘਿਓ ਦੇ ਵਿੱਚ ਫਰਾਈ ਕਰ ਲਏ ਆ ਤੇ ਹੁਣ ਡਿਊਟੀ ਤੁਹਾਡੀ। ਚਲੋ ਇਹਨਾਂ ਨੂੰ ਮਾੜਾ ਮਾੜਾ ਸੱਟ ਲਾ ਲਾਂਗੇ ਵੀ ਜਿਹੜਾ ਸਬੂਤੇ ਜਿਹੇ ਆ ਨਾ ਉਦਾਂ ਫਿਰ ਉਦਾਂ ਹੀ ਰਹਿਣੇ ਆ।
ਤੇ ਬਸ ਬਹੁਤ।
ਪੋਲਾ ਪੋਲਾ ਕਰਕੇ ਨਾ ਤੇ ਇਦਾਂ ਦੇ ਤੇ ਕਰੀ ਜਾਓ। ਮੈਂ ਉਧਰੋਂ ਆਹ ਕਰੀ ਜੰਨੀ ਆ, ਥੋੜੀ ਥੋੜੀ ਠੰਡੀ ਹੋ ਗਈ ਕਤੀਰਾ ਗੂੰਦ। ਇਹਨਾਂ ਨੂੰ ਹੱਥਾਂ 'ਚ ਮਲਾਂਗੇ ਨਾ ਤੇ ਐ ਬਰੀਕ ਹੋ ਜਾਣਾ, ਇਹ ਗਰਮੀ ਹੋਇਆ ਇਹ ਐ ਬਰੀਕ ਹੋ ਜਾਂਦੇ ਆ ਇਹਨਾਂ ਨੂੰ ਜਦੋਂ ਕਰੀਏ। ਆਹ ਵੀ ਕਿੱਡੇ ਸੋਹਣੇ ਬਰੀਕ ਹੋਈ ਜਾਣ ਡੇ। ਏਦਾਂ ਕਰਕੇ ਸਮਾਨ ਰੈਡੀ ਹੋ ਗਿਆ ਹੈ। ਤੇ ਹੁਣ ਅਸੀਂ ਇੱਕ ਵਾਰੀ ਫੇਰ ਦੱਸ ਦਈਏ ਵੀ ਕੀ ਕੁਛ ਪਿਆ ਏ ਤੇ ਕੀ ਕੁਛ ਅਸੀਂ ਪਾਇਆ ਇਹਦੇ ਵਿੱਚ। ਤੇ ਇਹਦੇ ਵਿੱਚ ਪਹਿਲਾਂ ਸਭ ਤੋਂ ਪਹਿਲਾਂ ਦੋ ਕਿਲੋ ਮੂੰਗੀ ਤੁਹਾਨੂੰ ਦੱਸਿਆ ਸੀ ਵੀ ਉਹ ਅਸੀਂ ਪਹਿਲਾਂ ਸਬੂਤੀ ਮੈਂ ਭੁੰਨ ਕੇ ਤੇ ਉਹਨੂੰ ਪਿਹਾ ਲਿਆ ਸੀ ਚੱਕੀ ਤੋਂ, ਤੇ ਉਹਨੂੰ ਇਹਦੇ ਵਿੱਚ ਪਾ ਕੇ ਤੇ ਫਿਰ ਉੱਤੇ ਮੈਂ ਪੀਸੀ ਚੀਨੀ ਸੀ ਤੇ ਉਹ ਧੂੜ ਲਈ। ਉਹ ਤੋਂ ਬਾਅਦ ਚ ਦੋ ਕਿਲੋ ਘਿਓ ਲੱਗ ਗਿਆ, ਕਿਲੋ ਕਿਲੋ ਦੇ ਦੋ ਡੱਬੇ ਸੀ, ਇਹ ਦੋ ਕਿਲੋ ਲੱਗ ਗਿਆ ਘਿਓ ਦੇ ਸਮਾਨ ਦੇ ਵਿੱਚ। ਤੇ ਵੈਸੇ ਤਾਂ ਮੂੰਗੀ ਜ਼ਿਆਦਾ ਵੀ ਪੈ ਸਕਦੀ ਸੀ ਤੇ ਸਮਾਨ ਜ਼ਿਆਦਾ ਬਣਾਉਣਾ ਹੋਏ ਤੇ, ਪਰ ਮੈਂ ਜ਼ਿਆਦਾ ਨਹੀਂ ਚਾਹੁੰਦੀ, ਮੈਂ ਨਹੀਂ ਹੈ ਵੀ ਜਿਹੜਾ ਸਮਾਨ ਆ ਉਹਦੇ ਕਰਕੇ ਅਸੀਂ ਬਣਾਇਆ ਮੇਨ, ਵੀ ਜਿਹੜਾ ਵਿੱਚ ਗਰਮ ਸਮਾਨ ਜਿਹੜਾ ਹੁੰਦਾ ਵਾ ਸਿਆਲ ਵਾਸਤੇ ਉਹ ਪੈ ਜੇ। ਤੇ ਬਾਕੀ ਇਹਦੇ ਵਿੱਚ ਪਾਈਆ ਪਾਈਆ ਹਨਾ ਸਮਾਨ ਲਿਆਂਦੇ ਸੀ ਉਦੋਂ, ਤੇ ਪਾਈਆ ਹੀ ਮਗਜ, ਪਾਈਆ ਬਦਾਮ, ਪਾਈਆ ਨਹੀਂ ਬਦਾਮ ਅੱਧਾ ਕਿਲੋ ਸੱਚ, ਬਦਾਮ ਅੱਧਾ ਕਿਲੋ ਵਿੱਚ ਉਹਨਾਂ ਦੇ ਥੋੜੇ ਜਿਹੇ ਭਾਂਡੇ 'ਚ ਪਾਏ ਵੀ ਬੱਚਿਆਂ ਨੂੰ ਵੀ ਜ਼ਿਆਦਾ ਗਰਮ ਚੀਜ਼ ਨਹੀਂ ਦੇਣੀ ਵੀ ਬੱਚਿਆਂ ਦੇ ਫਿਰ ਐਲਰਜੀ ਲੁਰਜੀ ਵਗੈਰਾ ਹੋਣ ਲੱਗ ਪੈਂਦੀ ਆ, ਤੇ ਜ਼ਿਆਦਾ ਸਾਨੂੰ ਨਹੀਂ ਗਰਮ ਚੀਜ਼ ਚਾਹੀਦੀ ਵੀ ਬਾਅਦ ਵਿੱਚ ਫਿਰ ਔਖਾ ਹੁੰਦਾ ਜਦੋਂ ਗਰਮੀ ਆ ਜੇ ਨਾ, ਗਰਮ ਚੀਜ਼ ਨਾਲ ਫਿਰ ਬਾਅਦ 'ਚ ਹਾਂ ਚੁੰਬਕਾਂ ਵੀ ਪੈਂਦੀਆਂ ਵਾ ਤੇ ਫਿਰ ਘਬਰਾਹਟ ਵੀ ਹੋਣ ਲੱਗ ਪੈਂਦੀ ਹੈ।
ਹੂੰ ਪਾਈਆ ਬਦਾਮ ਨਹੀਂ, ਕਿਲੋ ਦੇ ਬਦਾਮ ਲਿਆਂਦੇ ਸੀ। ਬਦਾਮ ਅੱਧਾ ਕਿਲੋ ਪਾਏ। ਹੂੰ ਚੁਬਕਾਂ ਬੜੀਆਂ ਪੈਂਦੀਆਂ।
ਇਸ ਕਰਕੇ ਅਸੀਂ ਅੱਧਾ ਕਿਲੋ ਬਦਾਮ ਲਿਆਂਦੇ ਸੀ ਵੀ ਬਾਕੀ ਸਮਾਨ ਵੀ ਜ਼ਿਆਦਾ ਪੈ ਗਿਆ ਵਾ, ਤੇ ਅੱਧਾ ਇਹਦੇ 'ਚ ਪਾ ਲਿਆ ਤੇ ਅੱਧੇ ਉਹਦੇ 'ਚ ਪਾ ਲਏ ਆ। ਬਾਕੀ ਖਸਖਸ ਤੇ ਕੀ ਕੀ ਲਿਆ ਸੀ, ਬਦਾਮ, ਮਗਜ ਤੇ ਗੂੰਦਾਂ, ਕਤੀਰਾ ਗੂੰਦ, ਕਤੀਰਾ ਗੂੰਦ ਨਹੀਂ ਦੂਜੀ ਕਮਰ ਕਸ, ਕਤੀਰਾ ਗੂੰਦ ਦਾ ਮੂੰਹ ਨਾ ਨਿਕਲਦਾ, ਕਮਰ ਕਸ ਪਾਈ ਆ।
ਹੂੰ
ਤੇ ਆਹ ਫੁੱਲ ਮਖਾਣੇ ਜਿਹੜੇ ਉਹ ਇੱਕ ਪੈਕਟ ਵੀ ਕਿਲੋ ਦਾ ਉਹ ਪਾ ਲਿਆ ਏ, ਤੇ ਜੁੱਟ ਪਾ ਲਿਆ ਇੱਕ, ਹਾਂ ਇੱਕ ਦੋ ਜੁੱਟ ਲਿਆਂਦੇ ਨੇ, ਇੱਕ ਇਹਦੇ ਵਿੱਚ ਪਾਇਆ ਤੇ ਇੱਕ ਬੱਚਿਆਂ ਦੇ ਸਮਾਨ ਵਿੱਚ ਪਾਇਆ ਆ।
ਤੇ ਜੁੱਟ ਦੋ ਜੁੱਟ, ਇੱਕ ਦੋ ਜੁੱਟ।
ਤੇ ਇਹ ਸਾਰਾ ਸਮਾਨ ਪਾ ਕੇ ਤੇ ਅਸੀਂ ਹੁਣ ਮਿਕਸ ਕਰ ਲਿਆ ਵਾ, ਤੇ ਇਹਨੂੰ ਹੁਣ ਅਸੀਂ ਬਣਾਉਂਦੇ ਆ ਪਿੰਨੀਆਂ।
ਇੱਕ ਗੱਲ ਵੇਖੀ ਤੁਸੀਂ ਸਾਰਿਆਂ ਨੇ, ਸਾਰਾ ਕੁਝ ਗਿਣਾਤਾ ਵਾ, ਮੇਰਾ ਨਾਂ ਨਹੀਂ ਲਿਆ
ਨਹੀਂ
ਵੀ ਸਾਰਾ ਕੁਝ ਕੁੱਟਿਆ ਤੇ ਮੈਂ ਵਾ ਨਾ।
ਮੈਂ ਸਭ ਤੋਂ ਪਹਿਲਾਂ ਤੁਹਾਡਾ ਨਾਂ ਲਿਆ ਵੀ ਸਾਰੀ ਮਿਹਨਤ ਇਹਨਾਂ ਨੇ ਕੀਤੀ ਕੁੱਟਣ ਦੀ, ਏਦਾਂ ਕਿੱਦਾਂ ਹੋ ਸਕਦਾ ਮੈਂ ਤੁਹਾਡਾ ਨਾਂ ਨਾ ਲਵਾਂ? ਹੈ
ਮੈਂ ਤੈਨੂੰ ਯਾਦ ਕਰਾਇਆ, ਹੁਣ ਤੂੰ ਤਾਂ ਲਿਆ।
ਨਾ ਨਾ, ਵੈਸੇ ਇੱਕ ਗੱਲ ਹੈਗੀ ਹੈ, ਇਹਨਾਂ ਦੀ ਹਿੰਮਤ ਵਾਲੀ ਗੱਲ ਵਾ ਵੀ ਉਦਾਂ ਮੈਨੂੰ ਕੱਲੀ ਨੂੰ ਬੜਾ ਹੁੰਦਾ ਏ ਵੀ ਜਾਂ ਹੁੰਦਾ ਹੀ ਹੈ ਨਾ ਜਨਾਨੀਆਂ ਨੂੰ ਵੀ ਦੋ ਜਾਨੀਆਂ ਜਨਾਨੀਆਂ ਹੋਣ ਤੇ ਚਲੋ ਸੱਸ ਸੱਸ ਨਾਲ ਗੱਲਾਂ ਕਰਦੀਆਂ, ਨਾਲ ਕੰਮ ਥੋੜਾ ਸੌਖਾ ਹੋ ਜਾਂਦਾ ਏ। ਤੇ ਉਦਾਂ ਮੈਨੂੰ ਕੱਲੀ ਨੂੰ ਹੋਰ ਤਰ੍ਹਾਂ ਹੁੰਦਾ ਰਹਿੰਦਾ ਏ, ਤੇ ਚੱਲ ਇਹ ਮੇਰਾ ਸਾਥ ਇੰਨਾ ਦੇ ਦਿੰਦੇ ਨੇ ਤੇ ਮੈਨੂੰ ਕੋਈ ਘਾਟ ਮਹਿਸੂਸ ਨਹੀਂ ਹੁੰਦੀ ਮੇਰੀ ਦਰਾਣੀ ਜਠਾਣੀ ਦੀ। ਨਹੀਂ ਤੇ ਮਨ 'ਚ ਇਹੋ ਜਾਂਦੀ ਹਾਏ ਜਿੰਨਾਂ ਤੇ ਦੋ ਜਣੀਆਂ ਹੁੰਦੀਆਂ ਕਿੱਡਾ ਸੋਹਣਾ ਰਲ ਮਿਲ ਕੇ ਕੰਮ ਕਰ ਲੈਂਦੀਆਂ ਸਾਰਾ, ਇੱਕ ਜਾਣੀ ਤੇ ਬੋਝ ਨਹੀਂ ਹੁੰਦਾ ਵੀ ਬੱਚੇ ਵੀ ਸਾਂਭਣੇ, ਘਰ ਦਾ ਕੰਮ ਵੀ ਕਰਨਾ, ਤੇ ਮੇਰੀ ਇੰਨੀ ਹੈਲਪ ਕਰਦੇ ਆ ਵੀ ਹੁਣ ਜਿਸ ਤਰ੍ਹਾਂ ਮੈਂ ਏਦਾਂ ਇਕੱਲੀ ਨੇ ਮੈਨੂੰ ਫਾਇਲ ਲੱਗਣਾ ਪੈਣਾ ਸੀ, ਸਾਰਾ ਕੰਮ ਕਰਨਾ ਪੈਣਾ ਸੀ, ਇਹਨਾਂ ਨੇ ਜਾਂ ਰਜਾਈ 'ਚ ਹੋਣਾ ਸੀ, ਬੱਚੇ ਵੀ ਅੰਦਰ ਹੋਣੇ ਸੀ, ਤੇ ਹੁਣ ਇਹ ਇੰਨੀ ਮੇਰੀ ਹੈਲਪ ਕਰਾਉਂਦੇ ਆ ਵੀ ਸਮਾਨ ਵੀ ਸਾਰਾ ਇਹਨਾਂ ਨੇ ਕੁੱਟਤਾ, ਹੁਣ ਵੀ ਮੈਨੂੰ ਕੋਈ ਤੰਗੀ ਨਹੀਂ ਹੋਈ ਵੀ ਮੈਂ ਗਰਮ ਕਰੀ ਜਾਣ ਡਈ ਆ ਤੇ ਇਹ ਨਾਲ ਨਾਲ ਰਲਾਈ ਜਾਣ ਡੇ ਆ ਸਮਾਨ। ਤੇ ਬਾਕੀ ਵੀ ਜਿਹੜੇ ਬਾਹਰ ਦੇ ਹੋਰ ਵੀ ਕੰਮ ਹੁੰਦੇ ਆ ਕਈ ਸਫਾਈ ਸਫੂਈ ਵਾਲੇ, ਤੇ ਉਹ ਵੀ ਨਾਲ ਕਰਾਉਂਦੇ ਨੇ, ਇਸ ਕਰਕੇ ਬਹੁਤ ਬਹੁਤ ਧੰਨਵਾਦ ਤੁਹਾਡਾ। ਠੀਕ ਆ, ਹਾਂ ਚਲੋ ਹੁਣ ਪਿੰਨੀਆਂ ਬਣਾਈਆਂ, ਹੁਣ ਇਹ ਲਾਸਟ ਕੰਮ ਰਹਿ ਗਿਆ, ਹੁਣ ਇਹ ਵੀ ਹੈਲਪ ਕਰਾ ਦਿਓ ਨਾ ਮੇਰੀ, ਇੰਨੀ ਤਾਰੀਫ ਕੀਤੀ ਮੈਂ ਤੁਹਾਡੀ।
ਸੱਚੀ। ਚਲੋ ਚਲੋ ਚਲੋ। ਹੂੰ
ਹੁਣ ਪਿੰਨੀਆਂ ਬਣਾ ਲਈਏ। ਇਹ ਨਾ ਇਦਾਂ ਕਰੀਏ ਵੀ ਮੋਟੀਆਂ ਮੋਟੀਆਂ ਪਿੰਨੀਆਂ ਬਣਾ ਲੈਂਦੇ ਆ, ਇੱਕ ਤਾਂ ਥਾਂ ਘੱਟ ਮੱਲਣਗੀਆਂ ਤੇ ਮੋਟੀਆਂ ਮੋਟੀਆਂ ਬਣਾ ਕੇ ਜਿੱਦਾਂ ਦੂਸਰੇ ਵਾਰੀ ਨਹੀਂ ਕੀਤਾ, ਤੇ ਬਾਅਦ ਵਿੱਚ ਇਹਨਾਂ ਨੂੰ ਕਰ ਦੇਣਾ ਕੱਟ ਕੇ ਤੇ ਪੀਸ ਬਣਾ ਲਾਂਗੇ। ਉਦਾਂ ਫਿਰ ਭਾਂਡੇ ਕਿੰਨੇ ਰੁੱਝ ਜਾਣੇ ਆ ਤੇ ਫਿਰ ਢੱਕਦੇ ਫਿਰਾਂਗੇ ਰਾਤ ਨੂੰ, ਸਵੇਰ ਨੂੰ ਉੱਠ ਕੇ ਤੇ ਪੀਸ ਬਣਾ ਲਾਂਗੇ ਜਦੋਂ ਠੰਡਾ ਹੋ ਜਾਏਗਾ ਨਾ, ਉਦੋਂ ਪੀਸ ਬਣਾ ਕੇ ਡੱਬਿਆਂ 'ਚ ਪਾ ਲਾਂਗੇ। ਨਾ ਇੰਨੀ ਕੁ ਐਡੇ ਐਡੇ ਨਾ ਐਡੇ ਐਡੇ ਬਣਾਓ, ਫਿਰ ਉਹ ਗੋਲੇ ਵੱਡੇ ਹੀ ਕਹਿਣ ਡਈ ਨਾ, ਵੱਡੇ ਵੱਡੇ ਗੋਲੇ ਬਣਾ ਲਈਏ ਫਿਰ ਕੱਟੇ ਚ ਜਾਣੇ ਆ।
ਹਾਂ ਗੋਲੇ ਕਿਆ
ਉਹ ਦੂਸਰੇ ਦੇ ਤਾਂ ਮੈਂ ਮਸਾਂ ਹੀ ਬਣਾਏ ਸੀ, ਦਸ ਪੰਦਰਾਂ ਗੋਲੇ ਬਣਾਏ ਸੀ, ਤੇ ਹੁਣ ਕੱਟ ਕੇ ਉਹਨਾਂ ਨੇ ਪੀਸਾਂ ਬਣਾ ਕੇ।
ਮੈਨੂੰ ਕੀ, ਮੈਂ ਦੇਖੋ ਬਣਾ ਦਿੰਦਾ ਵਾ।
ਨਹੀਂ ਐਡਾ ਵੱਡਾ ਵੀ ਨਹੀਂ ਬਣਾਉਣਾ, ਐਡੇ ਐਡੇ ਬਣਾਈ ਜਾਓ।
ਹਾਂ
ਤੁਸੀਂ ਤੇ ਗਲੋਂ ਹੀ ਫਾਹ ਲਾਉਣ ਦੀ ਕਰਨ ਲੱਗੇ ਹੁਣ ਵੀ।
ਨਹੀਂ, ਨਿੱਕੇ ਹੁੰਦੇ ਵੀ ਕੰਮ ਕਰਦੇ ਰਹੇ ਆ।
ਹੈ, ਆਹੋ ਵਾਕਈ ਹੈ ਨਾ, ਇਹ ਕਿੱਦਾਂ ਚੌਲਾਂ ਦੀਆਂ ਪਿੰਨੀਆਂ ਬਣਾਉਂਦੇ ਹੁੰਦੇ ਸੀ ਮੰਮੀ ਤੇ ਗਾਰੇ।
ਚੌਲਾਂ ਦੀਆਂ, ਗਾਰੇ ਦੀਆਂ, ਗਾਰੇ ਦੀਆਂ, ਗਾਰਾ, ਉਹ ਗਾਰਾ ਮਿੱਟੀ ਦਾ।
ਮੈਂ ਭਾਂਡੇ ਦੀ ਗੱਲ ਕਰਨ ਡਈ ਆ, ਉਹ ਗਾਰੇ ਵੱਲ ਹੋ ਗਿਆ।
ਨਹੀਂ, ਮੈਂ ਤਾਂ ਐਕਸਪੀਰੀਅੰਸ ਦੀ ਗੱਲ ਕਰਨ ਡਿਆ ਵੀ ਉਹ ਮਿੱਟੀ ਦੇ ਬਣਾ ਕੇ ਨਾ ਗੋਲੇ ਇੱਕ ਦੂਜੇ ਨਾਲ ਖੇਡਦੇ ਹੁੰਦੇ ਸੀ।
ਹਾਂ ਹਾਂ, ਤੇ ਆਹ ਨਾ ਸਮਝ ਕੇ ਕਿਵੇਂ ਵੱਟ ਕੇ ਮਾਰਿਆ ਮੇਰੇ ਮੂੰਹ ਤੇ ਵੀ, ਖੇਡਣ ਹੀ ਲੱਗੀ ਹੋ ਤੁਸੀਂ। ਚੱਲ ਜੀ, ਹੁਣ ਇਹ ਹੋ ਗਏ ਐਂਡ ਇਹਦਾ ਪਿੰਨੀਆਂ ਦਾ। ਆ ਸਾਡਾ ਹੋ ਗਿਆ ਹੁਣ ਭਾਂਡਾ ਰੈਡੀ। ਭਾਂਡਾ ਵੇਖ ਲੈ, ਇਹਨੂੰ ਆਂਦੇ ਆ ਭਾਂਡਾ ਕਿਉਂ ਕਹਿੰਦੇ ਆ? ਐਡੇ ਵੱਡੇ ਭਾਂਡੇ 'ਚ ਪਿਆ ਵਾ ਤਾਂ ਫੇਰ ਹੀ ਭਾਂਡਾ ਆਂਦੇ ਆ ਨਾ ਇਹਨੂੰ।
ਅੱਛਾ, ਖੋਜ ਕੱਢਤੀ ਇਹਨੂੰ।
ਹਾਂ, ਖੋਜ ਕਰਦੀ ਆ ਵੀ ਇਹਦੀ ਕੜਾਹੀ ਵੀ ਵੱਡੀ ਹੁੰਦੀ ਆ ਤੇ ਏਡੇ ਏਡੇ ਵੱਡੇ ਭਾਂਡਿਆਂ 'ਚ ਬਣਦਾ ਹੈ, ਇਸ ਕਰਕੇ ਇਹਨੂੰ ਨਾਂ ਦਿੱਤਾ ਗਿਆ ਭਾਂਡਾ।
ਨਾ, ਕਾਰਨ ਕੋਈ ਪੱਕਾ ਹੋਰ ਹੋਊਗਾ ਜਾਂ ਭਾਂਡੇ ਦਾ ਇਹ ਕਾਰਨ ਨਹੀਂ ਹੈਗਾ, ਉਹ ਦੱਸ ਦੇਣਾ ਉਹਨਾਂ ਨੇ ਕਮੈਂਟਾਂ ਵਿੱਚ।
ਹਾਂ ਹੂੰ ਆਹੋ, ਫਿਰ ਪੁਰਾਣੀਆਂ ਬੀਬੀਆਂ ਜਿਹੜੀਆਂ ਹੁੰਦੇ, ਬਜ਼ੁਰਗ ਹੁੰਦੇ ਸੀ, ਉਹ ਉਹਨਾਂ ਨੇ ਨਾਂ ਪਾਇਆ ਹਨਾ ਵੀ ਜਿੱਦਾਂ ਵੀ ਇਦਾਂ ਹੋਣਾ ਵਾ ਸਿਲੇ ਵਿੱਚ ਤੇ ਉਹਨਾਂ ਨੇ ਜਨਾਨੀ ਨੂੰ ਭਾਂਡਾ ਬਣਾ ਕੇ ਦਈਏ ਇਦਾਂ, ਉਹੀ ਨਾਂ ਚੱਲਦਾ ਆਇਆ ਵਾ।
ਹੂੰ।
ਤੇ ਹੁਣ ਇਹ ਹੁਣ ਇਦਾਂ ਰੈਡੀ ਹੋ ਗਿਆ ਵਾ, ਇਹਨੂੰ ਹੀ ਰਾਤ ਰੱਖਣਾ ਵਾ ਤੇ ਇਹਦਾ ਜਿਹੜਾ ਘਿਓ ਜੰਮ ਜਾਣਾ ਵਾ ਤੇ
ਰਾਤ ਰੱਖਣਾ, ਸਵੇਰੇ ਘੱਲ ਦੇਣਾ ਵਾ।
ਕਿੱਥੇ ਘੱਲਣਾ, ਇੱਥੇ ਰਹਿਣਾ। ਤੇ ਇਹਨੂੰ ਸਵੇਰ ਨੂੰ ਮਤਲਬ ਕਿ ਇਹਦੇ ਪੀਸ ਕਰ ਲੈਣੇ ਛੋਟੇ ਛੋਟੇ ਵੀ ਜਿੰਨਾ ਕੁ ਖਾਧਾ ਜਾਏ, ਇੱਕ ਟੁਕੜੀ ਫੜ ਕੇ ਪੀਸ ਕਰਕੇ ਤੇ ਫਿਰ ਅਸੀਂ ਇਹਨਾਂ ਨੂੰ ਸਾਂਭ ਕੇ ਰੱਖ ਲਾਂਗੇ। ਤੇ ਅੱਜ ਦਾ ਵਲੋਗ ਸਾਡਾ ਇੱਥੇ ਹੀ ਖਤਮ।
ਹੂੰ।
ਤੇ ਬਾਕੀ ਤੁਸੀਂ ਦੱਸਿਓ ਵੀ ਕਿਵੇਂ ਦਾ ਲੱਗਾ ਏ ਤੇ ਇਹਦੇ ਵਿੱਚ ਕੀ ਕਮੀ ਹੈ ਕੋਈ, ਮਤਲਬ ਕਿ ਅਸੀਂ ਸਭ ਕੁਝ ਇਦਾਂ ਬਣਾਇਆ ਵਾ ਤੇ ਤੁਸੀਂ ਵੀ ਇਦਾਂ ਹੀ ਬਣਾਉਂਦੇ ਹੋ। ਤੇ ਬਾਕੀ ਜੋ ਵੀ ਕੁਝ ਗੱਲਬਾਤ ਹੋਏਗੀ ਦੱਸਿਓ ਵੀ ਜਿਹੜੀਆਂ ਚੀਜ਼ਾਂ ਅਸੀਂ ਜਿੱਦਾਂ ਜਿੱਦਾਂ ਪਾਉਂਦੇ ਆ ਤੇ ਇਦਾਂ ਹੀ ਸਾਰੇ ਪਾਉਂਦੇ ਨੇ ਕਿ ਜਾਂ ਆਪਣਾ ਆਪਣਾ ਤਰੀਕਾ ਸਾਰਿਆਂ ਦਾ ਵੱਖਰਾ ਵੱਖਰਾ ਹੁੰਦਾ ਏ।
ਵੀ ਜਾਂ ਕੋਈ ਹੋਰ ਐਡ ਕਰਨਾ ਹੋਏ ਹੋ ਸਕਦਾ ਇਹਦੇ ਵਿੱਚ, ਬਾਕੀ ਆ ਉਹ ਤੇ ਆਪੋ ਆਪਣਾ ਹਰ ਚੀਜ਼ ਦਾ।
ਹਾਂ, ਆਹੋ, ਉਹ ਤੇ ਆਪਣੀ ਮਰਜ਼ੀ ਹੁੰਦੀ ਆ, ਆਪ ਵਿੱਚ ਜੋ ਮਰਜ਼ੀ ਐਡ ਕਰੀ ਜਾਓ। ਹੁਣ ਜਿਸ ਤਰ੍ਹਾਂ ਵੀ ਕਿਸੇ ਨੇ ਗੂੰਦ ਨਾ ਖਾਣੀ ਹੋਏ ਤੇ ਬਦਾਮ ਵੀ ਨਾ ਪਾਉਣੇ ਹੁਣ, ਹੁਣ ਉਦਾਂ ਵਿੱਚ ਸੱਚ ਉਹ ਵੀ ਪਾਉਂਦੇ ਹੁੰਦੇ ਆ, ਛੁਹਾਰੇ ਪਾਉਂਦੇ ਆ, ਮੁਨੱਕੇ ਪਾਉਂਦੇ, ਮੇਵੇ ਜਿਹੜੇ ਹੁੰਦੇ ਉਹ ਵੀ ਪਾਉਂਦੇ ਆ, ਪਰ ਉਹ ਜ਼ਿਆਦਾ ਫਿਰ ਗਰਮ ਹੋ ਜਾਂਦਾ ਨਾ, ਤੇ ਜ਼ਿਆਦਾ ਗਰਮ ਤੇ ਨਹੀਂ ਚਾਹੀਦੀ।
ਹੂੰ। ਸਿਆਲ 'ਚ ਤੇ ਖਾਈ ਜਾਈਦਾ ਵਾ, ਮਤਲਬ ਠੰਡ ਵਿੱਚ ਖਾਂਦੇ ਰਹੀਦਾ ਵਾ, ਪਰ ਪਤਾ ਜਾ ਕੇ ਗਰਮੀਆਂ 'ਚ ਲੱਗਦਾ ਬਾਅਦ ਜਦੋਂ ਅਹ, ਦੁਪਹਿਰਾਂ ਨੂੰ ਚੁਬਕਾਂ ਨਿਕਲਦੀਆਂ ਨਾ, ਸਿਰ ਵਿੱਚ ਵੀ ਸੂਈਆਂ ਵੱਜਣ ਲੱਗ ਪੈਂਦੀਆਂ ਸਾਰੇ ਸਰੀਰ ਤੇ, ਉਦੋਂ ਪਤਾ ਲੱਗਦਾ ਵੀ ਤੇਜ਼ ਹੀ।
ਹਾਂ, ਫਿਰ ਬਾਅਦ ਚ ਗਰਮੀਆਂ 'ਚ ਲੱਗਦਾ ਨਾ, ਇਸ ਕਰਕੇ ਜ਼ਿਆਦਾ ਗਰਮ ਨਹੀਂ ਬਣਾਇਆ ਸੀ। ਤੇ ਬਸ ਇਹ ਆ ਵੀ ਸਮਾਨ ਜਿਹੜਾ ਜਿਹੜੀਆਂ ਚੀਜ਼ਾਂ ਹੁੰਦੀਆਂ ਲੱਕ ਵਾਸਤੇ ਤੇ ਸਿਰ ਵਾਸਤੇ, ਤਾਕਤ ਵਾਸਤੇ, ਮਗਜ਼ ਹੁੰਦੇ ਆ, ਇਹੋ ਜਿਹੀਆਂ ਚੀਜ਼ਾਂ ਪਾ ਲਈਆਂ ਵਾ ਵੀ ਬਹੁਤਾ ਗਰਮ ਨਾ ਹੋਏ। ਤੇ ਬਾਕੀ ਘਿਓ ਤੋਂ ਡਰਦੀ ਆ ਵੀ ਘਿਓ ਨਾ ਇੰਨਾ ਪਏ ਤੇ ਘਿਓ ਫੇਰ ਦੋ ਡੱਬੇ ਪੈ ਹੀ ਗਿਆ ਵਾ ਹਨਾ, ਡੇਢ ਡੇਢ ਕੁ ਡੱਬਾ ਪਿਆ ਵਾ, ਮਤਲਬ ਕਿ ਆਹ ਦੋ ਪੂਰੇ ਨਹੀਂ ਪਏ, ਇੱਕ ਅੱਧਾ ਹੀ ਇੰਨਾ ਇੰਨਾ ਹੀ, ਇੱਕ ਪੂਰਾ ਪੈ ਗਿਆ ਵਾ।
ਉਹ ਤਾਂ ਲੱਗ ਹੀ ਜਾਣਾ ਹੈ।
ਤੇ ਚਲੋ ਜੀ ਹੁਣ ਬਸ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਠੀਕ ਆ, ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।